ਸਲੋਕੁ ॥ ਸਰਗੁਣ ਨਿਰਗੁਣ ਨਿਰੰਕਾਰ ਸੁੰਨ ਸਮਾਧੀ ਆਪ, ਆਪਨ ਕੀਆ ਨਾਨਕਾ ਆਪੇ ਹੀ ਫਿਰਿ ਜਾਪਿ।
ਸਰਗੁਣ ਨਿਰਗੁਣ ਨਿਰੰਕਾਰ। ਸਰਗੁਣ ਹੁੰਦਾ ਸਾਰੇ ਗੁਣਾਂ ਸਹਿਤ, ਜੀ ਸਾਰੇ ਗੁਣ ਹੋਣ। ਨਿਰਗੁਣ ਹੁੰਦਾ ਜਿਹਦੇ ਵਿੱਚ ਗੁਣ ਨਾ ਹੋਣ ਕੋਈ। ਅਸਲ 'ਚ ਗੁਣ, ਉਹਦੇ ਗੁਣ ਗਲ ਗਏ। ਗੁਣ ਤਾਂ ਸੀਗੇ, ਹੁਣ ਗੁਣ ਇਸ ਵਕਤ ਗੁਣ ਜਿਹੜੇ ਨੇ ਗਲੇ ਹੋਏ ਨੇ। ਹਰ ਵਿਸਰਤ ਤੇਰੇ ਗੁਣ ਗਲਿਆ। ਕਿਸੇ ਦੇ ਸਾਰੇ ਹੀ ਗੁਣ ਨਹੀਂ ਗਲਦੇ ਹੁੰਦੇ, ਅੱਧੇ ਹੀ ਗਲਦੇ ਨੇ। ਜੋਤ ਦੀ ਗੱਲ ਹੈ ਕਿ ਅੱਧੇ ਗੁਣ ਗਲਦੇ ਹੁੰਦੇ ਨੇ, ਅੱਧੇ ਨਹੀਂ ਗਲ ਸਕਦੇ। ਤੋ ਮਨ ਮਰਦਾ ਨਹੀਂ, ਇਹ ਇੱਕ ਗੁਣ ਹੈ, ਇਹ ਇਹਦਾ ਰਹੂਗਾ ਹੀ ਰਹੂਗਾ, ਇਹ ਮਰ ਨਹੀਂ ਸਕਦਾ। ਜੋਤ ਮਰ ਨਹੀਂ ਸਕਦੀ, ਇਹਦੀ ਮੌਤ ਨਹੀਂ ਹੈ ਕਦੇ ਵੀ, ਡਿਸਟਰਾਏ ਨਹੀਂ ਹੋ ਸਕਦੀ। ਇਹ ਤਾਂ ਗੁਣ ਹੈ, ਫਿਰ ਇਹ ਗੁਣ ਰਹੂ, ਇਹ ਰਹੂਗਾ। ਸਤ ਸਰੂਪ ਹੈ ਜੋਤ, ਮਾਇਆ ਨਹੀਂ ਹੈ ਇਹ। ਮਾਇਆ ਵੀ ਨਹੀਂ ਮਰਦੀ ਵੈਸੇ, ਡਿਸਟਰਾਏ ਮਾਇਆ ਵੀ ਨਹੀਂ ਹੁੰਦੀ। ਮਾਇਆ ਦੀ ਰੂਪ ਮਰਦਾ ਮਾਇਆ ਦਾ, ਜਿਹੜੇ ਮਾਇਆ ਦੇ ਰੂਪ ਬਣਦੇ ਨੇ ਨਾ, ਉਹ ਬਿਨਸਦੇ ਨੇ, ਚੇਂਜ ਆਫ ਸਟੇਟ ਹੁੰਦੀ ਹੈ ਇਹਦੇ ਵਿੱਚ। ਜੇ ਬਰਫ਼ ਹੈ, ਪਾਣੀ ਬਣ ਗਿਆ, ਪਾਣੀ ਤੋਂ ਭਾਫ ਬਣ ਗਈ, ਭਾਫ ਤੋਂ ਫਿਰ ਪਾਣੀ ਬਣ ਗਿਆ, ਪਾਣੀ ਤੋਂ ਫਿਰ ਬਰਫ਼ ਬਣ ਗਈ। ਇਦਾਂ ਪੰਜ ਤੱਤਾਂ ਦੇ ਜਿਹੜੇ ਸਰੀਰ ਬਣਦੇ ਨੇ, ਸਰੀਰ ਬਣ ਜਾਂਦੇ ਨੇ, ਉਹਦਾ ਸਰੀਰ ਦਾ ਰੂਪ ਹੁੰਦਾ। ਜਦ ਸਰੀਰ ਆਤਮਾ ਛੱਡ ਜਾਂਦੀ ਹੈ, ਜਿੰਨਾ ਚਿਰ ਆਤਮਾ ਰਹਿੰਦੀ ਹੈ, ਫਿਰ ਉਹ ਤੱਤ ਤੱਤਾਂ 'ਚ ਮਿਲ ਜਾਂਦੇ, ਰੂਪ ਚੇਂਜ ਹੁੰਦਾ। ਇਹ ਮਾਇਆ ਦੀ ਗੱਲ ਹੈ। ਡਿਸਟਰਾਏ ਕੁਝ ਵੀ ਨਹੀਂ ਹੁੰਦਾ। ਸਾਇੰਸ ਵੀ ਮੰਨਦੀ ਹੈ, nothing can be destroyed, ਕੁਝ ਵੀ ਡਿਸਟਰਕਸ਼ਨ ਇੱਥੇ ਹੈ ਨਹੀਂ, ਵਿਨਸਤਾ ਕੁਝ ਨਹੀਂ ਇੱਥੇ। ਜੋ ਕੁਝ ਪਾਇਆ ਸੋ ਏਕਾ ਵਾਰ, ਜੋ ਪਾਇਆ ਹੈ ਸੰਸਾਰ 'ਚ ਹੈ, ਨਾ ਮਾਇਆ ਮਰਦੀ ਹੈ ਨਾ ਬ੍ਰਹਮ ਮਰਦਾ, ਮਰਦੇ ਦੋ ਹੀ ਨਹੀਂ ਹੈ। ਮਾਇਆ ਆਪਣੇ ਰੂਪ, ਮਾਇਆ ਸਪਲਿਟ ਹੋ ਜਾਂਦੀ ਹੈ, ਮਾਇਆ ਚਾਰ ਪੰਜ ਤੱਤਾਂ ਦੇ ਵਿੱਚ ਡਿਵਾਈਡ ਹੋ ਜਾਂਦੀ ਹੈ। ਇਹ ਡਿਵਾਈਡ ਨਹੀਂ ਹੁੰਦਾ, ਇਹ ਡਿਵਾਈਡ ਨਹੀਂ ਹੁੰਦਾ ਹੈਗਾ। ਜੋਤ ਡਿਵਾਈਡ ਨਹੀਂ ਹੁੰਦੀ। ਅਸੀਂ ਕਹਿ ਦਿੰਦੇ ਹਾਂ ਦਾਲ ਹੋਈ ਹੈ, ਡਿਵਾਈਡ ਨਹੀਂ ਹੋਈ ਹੈ, ਅਸਲ 'ਚ ਡਿਵਾਈਡ ਹੋ ਨਹੀਂ ਸਕਦੀ। ਐਦਾਂ ਨਹੀਂ ਹੋ ਸਕਦੀ ਜਿਵੇਂ ਕਿ ਚਣੇ ਦੀ ਦਾਲ ਅੱਡ ਅੱਡ ਦੋ ਟੋਟੇ ਹੋ ਜਾਂਦੇ, ਏਦਾਂ ਨਹੀਂ ਹੁੰਦੀ। ਪਰ ਸਾਡੇ ਕੋਲ ਹੈ ਨਹੀਂ ਕੁਝ ਕਹਿਣ ਨੂੰ। ਕੁਝ ਹਿੱਸੇ 'ਚ ਹਨੇਰਾ ਹੁੰਦਾ ਜਾਂ ਕੁਝ ਹਿੱਸੇ ਚਾਨਣ ਹੁੰਦਾ, ਉਹਨੂੰ ਅਸੀਂ ਅਦਵੈਤ ਕਹਿੰਦੇ। ਜਿਹੜਾ ਹਿੱਸਾ ਹਨੇਰਾ ਹੈ ਉਹ ਮਨ ਹੈ, ਉਹਦੇ 'ਚ ਦੌੜਦਾ ਮਨ, ਹਨੇਰੇ ਦੌੜਦਾ ਰਹਿੰਦਾ ਹੀ ਹਨੇਰੇ 'ਚ ਮਨ, ਹਨੇਰੇ 'ਚ ਦੌੜਦਾ ਮਨ, ਕਿਉਂਕਿ ਮਨ ਹੈ ਹੀ ਹਨੇਰੇ ਦਾ ਜੀਵ। ਮਨ ਹਨੇਰੇ ਦਾ ਜੀਵ ਹੈ। ਜਦ ਹਨੇਰਾ ਖਤਮ ਹੋਇਆ, ਮਨ ਖਤਮ।
ਜਿੰਨਾ ਚਿਰ ਹਨੇਰਾ ਅੰਦਰ ਦੌੜਦਾ, ਜਿਉਂ ਜਿਉਂ ਹਨੇਰਾ ਖਤਮ ਹੋ ਜਾਂਦਾ, ਇਹ ਟਾਈਟ ਹੋ ਜਾਂਦਾ, ਇਹਦੀ ਏਰੀਆ ਟਾਈਟ ਹੋ ਜਾਂਦਾ, ਇਹਨੂੰ ਰੁਕਣ ਨੂੰ ਥਾਂ ਨਹੀਂ ਰਹਿੰਦਾ। ਬਸ ਜਦ ਹਨੇਰਾ ਨਹੀਂ ਰਹਿੰਦਾ ਫਿਰ ਮਨ ਵੀ ਨਹੀਂ ਰਹਿੰਦਾ। ਅਗਿਆਨਤਾ ਦਾ ਦੂਆ ਨਾਮ ਹੈ ਮਨ। ਅਗਿਆਨਤਾ ਜੋ ਪੈਦਾ ਹੋਈ ਹੋਈ ਚੀਜ਼ ਹੈ ਮਨ। ਲੋਭ ਚੋਂ ਪੈਦਾ ਹੋਇਆ ਹੋਇਆ ਮਨ, ਲੋਭ ਲਹਿਰ, ਲੋਭ ਲਹਿਰ ਹੈ ਨਾ ਜਿਹੜੀ, ਉਹੀ ਮਨ। ਜੋ ਚੀਜ਼ ਅਸੀਂ ਦੇਖਦੇ ਹਾਂ ਉਹਦਾ ਸਾਨੂੰ ਲੋਭ ਹੁੰਦਾ ਵੀ ਇਹਨੂੰ ਹਾਸਲ ਕਰ ਲਈਏ, ਉਹ ਮਨ। ਇੱਛਾ, ਇੱਛਾ ਦਾ ਦੂਆ ਨਾਮ ਮਨ ਹੈ। ਅਸਲ ਇੱਛਾ ਸਾਨੂੰ ਡਿਵਾਈਡ ਕਰਦੀ ਹੈ। ਇੱਛਾ ਪੈਦਾ ਹੁੰਦੀ ਹੈ, ਅਸੀਂ ਆਹ ਕੰਮ ਕਰੀਏ ਕਿ ਨਾ ਕਰੀਏ। ਖੈਰ, ਗੁਣ ਸਾਰੇ ਖਤਮ ਨਹੀਂ ਹੁੰਦੇ ਜੋ ਤੇ ਕੁਝ ਗੁਣ ਜਿਹੜੇ ਜਿਹੜੇ ਗੁਣ ਗਲ ਗਏ ਹੈਗੇ ਤਾਂ ਸੀ ਨਾ, ਰੂਪ ਹੀ ਵਿਗੜਿਆ ਹੈਗਾ ਇਹਦਾ, ਗਲੀ ਹੋਈ ਚੀਜ਼ ਦਾ ਰੂਪ ਹੀ ਵਿਗੜਿਆ, ਡਿਸਟਰਾਏ ਨਹੀਂ ਹੋਇਆ ਹੈ।
ਔਰ ਨਿਰਵੈਰ ਤਾਂ ਨਹੀਂ ਰਹੀ, ਵੈਰ ਭਾਵਨਾ ਆ ਗਈ।
ਨਿਰਵੈਰ ਦੇ ਤੋਂ ਵੈਰ ਹੋ ਗਿਆ, ਵੈਰ ਰੋਜ਼ ਫਸ ਗਿਆ। ਅਜੂਨੀ ਦੇ ਥਾਂ ਜੂਨੀ ਚ ਆ ਗਿਆ। ਜੇ ਅਜੂਨੀ ਸੀ ਹੁਣ ਜੂਨੀ ਚ, ਜੂਨੀ ਚ ਘੁੰਮਦਾ। ਯਾਨੀ ਪੁੱਠੇ ਪਾਸੇ ਨੂੰ ਚਲਾ ਗਿਆ, ਨਰਕ ਵਾਲੇ ਪਾਸੇ ਨੂੰ ਚਲਾ ਗਿਆ, ਹਨੇਰੇ ਚ ਨੂੰ ਚਲਾ ਗਿਆ। ਅਕਾਲ ਮੂਰਤ ਸੀ ਇਹ, ਅਕਾਲ ਮੂਰਤੀ ਸੀ ਨਾ। ਅਕਾਲ ਮੂਰਤੀ ਕੀ ਸੀ? ਅਕਾਲ ਮੂਰਤੀ ਹੈ ਅਕਾਲ ਦੀ ਮੂਰਤੀ। ਅਕਾਲ ਮੂਰਤੀ ਇਹ ਨਹੀਂ ਹੈ ਜਿਹੜੀ ਮੂਰਤੀ ਦਾ ਅਕਾਲ ਨਹੀਂ ਹੈ। ਇਹਦਾ ਅਰਥ ਹੈ ਅਕਾਲ ਦੀ ਮੂਰਤੀ, ਜੋਤ ਦੀ ਮੂਰਤੀ, ਪੂਰਨ ਜੋਤ ਦੀ ਮੂਰਤੀ। ਉਹ ਕੀ ਉਹ ਸੀ? ਸ਼ਬਦ ਗੁਰੂ, ਉਹ ਸੀ ਨਾਦ। ਉਹਦੀ ਬਜਾਏ ਆਹ ਕਲਪਨਾ ਆ ਗਈ, ਕਾਲ ਆ ਗਿਆ ਇਹਦਾ, ਕਾਲ ਕਲਪਨਾ। ਜੋ ਕਾਲ ਕਲਪਨਾ ਆ ਗਈ ਇਹਦੇ ਚ, ਕਾਲ ਇਹਦਾ ਹੀ ਆ ਕਲਪਨਾ, ਇਹਦਾ ਵੀ ਆ, ਹੋਰ ਵੀ ਆ, ਚਲੋ ਉਹ ਅਲੱਗ ਗੱਲ ਹੈ। ਅਕਾਲ ਮੂਰਤ ਤੋਂ ਟੁੱਟ ਕੇ ਕਾਲ ਮੂਰਤ ਹੋ ਗਈ ਇਹਦੀ। ਆ ਸਰੀਰ ਹੋ ਗਈ ਨਾ ਮੂਰਤੀ, ਸਰੀਰ ਕਾਲੇ ਬਸ। ਇਸ ਕਰਕੇ ਉਹ ਗੁਣ ਜਿਹੜੇ ਸੀਗੇ ਨੈਗੇਟਿਵ ਹੋ ਗਏ ਸਾਰੇ। ਅਕਾਲ ਦੀ ਜਗ੍ਹਾ ਅਕਾਲ ਮੂਰਤ ਹੋ ਗਈ, ਨਿਰਭੈ ਦੀ ਜਗ੍ਹਾ ਭੈਭੀਤ ਹੋਣ ਲੱਗ ਗਿਆ। ਆ ਨਾ ਹੋ ਜਵੇ, ਉਹ ਨਾ ਹੋ ਜਵੇ, ਨਫਾ ਨੁਕਸਾਨ ਦਾ, ਮੌਤ ਦਾ, ਘਾਟੇ ਵਾਧੇ ਦਾ, ਜੈਸਾ ਬਜਾਸ ਦਾ ਫਿਕਰ ਹੋ ਗਿਆ। ਇਹ ਗੁਣ ਮਤਲਬ ਹੈ ਇਦਾਂ ਨੈਗੇਟਿਵ ਹੋ ਗਏ, ਇਹਦੇ ਖਤਮ ਨਹੀਂ ਹੋਏ, ਉਹ ਗੁਣ ਗਲ ਗਏ। ਤੁਸੀਂ ਕਹਿੰਦੇ ਹੋ ਚੀਜ਼ ਗਲ ਗਈ, ਉਹਦੇ ਬਦਬੂ ਆਉਣ ਲੱਗੀ। ਹੁਣ ਉਹ ਠੀਕ ਕਿਵੇਂ ਹੋਵੇ? ਸਵਾਲ ਉਹ ਠੀਕ ਹੋ ਸਕਦੇ ਨੇ ਹੁਣ ਵਿਗੜ ਗਏ ਅਸੀਂ ਕਹਿੰਦੇ ਹਾਂ, ਸਰੂਪ ਵਿਗੜ ਗਿਆ ਗੁਣਾਂ ਦਾ, ਵਿਗੜਿਆ ਹੋਇਆ ਸਰੂਪ ਠੀਕ ਕਰਨਾ ਉਹ ਆਹ ਸਾਰਾ ਪ੍ਰੋਸੀਜਰ ਹੈ ਸਾਰਾ ਗੁਰਬਾਣੀ ਦਾ, ਹੋਰ ਕੁਝ ਨਹੀਂ ਹੈ। ਉਹ ਚਾਰ ਗੁਣ ਇਹਦੇ ਨੇ ਜਿਹੜੇ ਮਨ ਵਾਲੇ ਪਾਸੇ। ਅਸੀਂ ਇਹ ਕਹਿ ਸਕਦੇ ਹਾਂ ਕਿ ਸਰੀਰ ਹੈ ਇੱਕ ਆਦਮੀ ਦਾ, ਉਹਦੇ ਦੋ ਪਾਰਟ ਨੇ, ਖੱਬਾ ਹਿੱਸਾ ਸੱਜਾ ਹਿੱਸਾ। ਸੱਜੇ ਹਿੱਸਾ ਤਾਂ ਠੀਕ ਹੈ, ਖੱਬੇ ਹਿੱਸੇ ਨੂੰ ਲਕਵਾ ਮਾਰ ਗਿਆ। ਉਹ ਹਿੱਸਾ ਲਕਵਾ ਮਾਰਿਆ, ਕੰਮ ਨਹੀਂ ਕਰਦਾ, ਬਿਮਾਰੀ ਹੈ ਨਾ ਲਕਵਾ। ਜੇ ਬਿਮਾਰੀ ਠੀਕ ਹੋ ਜਵੇ, ਸਰੀਰ ਠੀਕ ਹੋ ਜਵੇ। ਹਉਮੈ ਦਾ ਲਕਵਾ ਮਾਰ ਗਿਆ ਇਹਨਾਂ ਨੂੰ, ਗੁਣਾਂ ਨੂੰ, ਚਾਰਾਂ ਨੂੰ। ਉਹ ਹਉਮੈ ਦਾ ਲਕਵਾ ਠੀਕ, ਹਉਮੈ ਠੀਕ ਹੋ ਜਵੇ, ਲਕਵਾ ਠੀਕ ਹੋ ਜਵੇ। ਕਿਉਂ? ਕਿਉਂਕਿ ਹਉਮੈ ਨਾਵਾਂ ਨਾਲ ਵਿਰੋਧ ਹੈ, ਨਾਮ ਨਾਲ ਵਿਰੋਧ ਹੈ, ਨਾਮ ਨਾਲ ਠੀਕ ਹੋਣਾ ਨੇ, ਨਾਮ ਦੇ ਨੇੜੇ ਨਹੀਂ ਜਾਂਦਾ। ਜਿਹੜੀ ਦਵਾਈ ਨਾਲ ਇਹਦਾ ਠੀਕ ਹੋਣਾ, ਇਲਾਜ ਹੋਣਾ, ਦਵਾਈ ਨਹੀਂ ਪੀਂਦਾ ਇਹ। ਹੁਣ ਜੇ ਜਿਹੜਾ ਦਵਾਈ ਪੀਣਾ ਮੰਨ ਗਿਆ ਮਨ, ਜਿਹਦਾ ਮਨ ਨਾਮ ਦੀ ਦਵਾਈ ਪੀਣਾ ਮੰਨ ਗਿਆ, ਉਹ ਠੀਕ ਹੋ ਜਾਊਗਾ। ਜਿਹੜਾ ਨਹੀਂ ਪੀਂਦਾ ਉਹ ਠੀਕ ਨਹੀਂ ਹੋਣਾ। ਕੁੱਲ ਮਿਲਾ ਕੇ ਗੱਲ ਇਹ ਹੈ। ਹੁਣ ਇਹਨੂੰ ਸਮਝਾਇਆ, ਤੂੰ ਸਮਝਾ ਕੇ ਪੀਊਗਾ, ਜ਼ਬਰਦਸਤੀ ਪੀਂਦਾ ਨਹੀਂ ਕੋਈ। ਇਹਨੂੰ ਸਮਝਾਇਆ ਜਾ ਰਿਹਾ ਕਿ ਦਵਾਈ ਪੀ ਲੈ ਤੂੰ, ਇਹ ਹਸਪਤਾਲ ਤੋਂ ਛੁੱਟੀ ਹੋ ਗਿਆ, ਤੈਨੂੰ ਘਰ ਚਲਾ ਜਾਵੇਂ। ਇਹਦਾ ਤਾਂ ਹਸਪਤਾਲ 'ਚ ਜੀ ਲੱਗਿਆ ਹੋਇਆ, ਇੱਥੇ ਘਰ ਬਣਾਈ ਬੈਠਾ, ਡੇਰਾ ਵੀ ਇੱਥੇ ਬਣਾਈ ਬੈਠਾ। ਤਾਂ ਹੀ ਕਹਿੰਦਾ ਡੱਡਾ ਡੇਰਾ ਇਹ ਨਹੀਂ, ਉਹ ਤੇਰਾ ਨਹੀਂ ਘਰ, ਹਸਪਤਾਲ ਹੈ। ਜੈ ਡੇਰਾ ਤਾਂ ਜਾਣ, ਉਹ ਜਿਹੜਾ ਅਸਲੀ ਡੇਰਾ ਉਹਨੂੰ ਜਾਣ। ਉਹ ਜਣਾਇਆ ਵੀ ਅਸਲੀ ਘਰ ਤੇਰਾ ਕੀ ਆ, ਘਰ ਤਾਂ ਨਕਲੀ ਹੈ, ਪਰਦੇਸ ਹੈ। ਇਹ ਭੁੱਲ ਗਿਆ। ਇਹ ਗੱਲ ਜਿਹੜੀ ਭੁੱਲਿਆ, ਇਸੇ ਨੂੰ ਸਿਮਰਨ ਕਰਾ ਰਹੀ ਹੈ ਗੁਰਬਾਣੀ। ਇਹ ਸਿਮਰਤੀ ਹੈ, ਇਹ ਸਿਮਰਨਾ ਵੀ ਤੇਰਾ ਘਰ ਨਹੀਂ ਹੈ ਇਹ ਸਿਮਰਨ ਚੇਤਾ ਕਰਾ ਰਹੀ ਹੈ ਭੁੱਲੀ ਗੱਲ ਦਾ। ਡੱਡਾ ਡੇਰਾ ਇਹ ਨਹੀਂ ਕਿ ਸਿਮਰਨ ਹੈ, ਹੋਰ ਕੀ ਹੈ। ਜੈ ਡੇਰਾ ਦਾ ਜਾਣ, ਤਿਸ ਡੇਰੇ ਕਾ ਸੰਜਮ, ਉਹ ਡੇਰੇ ਵਾਸਤੇ ਕੋਈ ਸੰਜਮ ਕਰ, ਮਿਹਨਤ ਕਰ। ਤਿਸ ਡੇਰੇ ਕਾ ਸੰਜਮ ਗੁਰ ਕੇ ਸ਼ਬਦ ਪਛਾਣ। ਉਹ ਡੇਰੇ ਵਾਸਤੇ ਕੁਛ ਉਪਰਾਲਾ ਕਰ। ਉਹ ਡੇਰੇ ਵਾਸਤੇ ਉਪਰਾਲਾ ਕੀਆ, ਜੇ ਤੂੰ ਦਵਾਈ ਪੀ ਲਵੇਂ ਨਾਮ ਦੀ, ਛੁੱਟੀ ਮਿਲ ਜਾ ਹਸਪਤਾਲ ਚੋਂ ਘਰ ਚਲਾ ਜਾਵੇਂ। ਗੱਲ ਇੰਨੀ ਹੈ ਸਿਰਫ,
ਘਰ ਜਾਣ ਦੀ।
ਘਰ ਜਾਣ ਪੱਤ ਸੇਤੀ ਘਰ ਜਾਏ, ਤੰਦਰੁਸਤ ਹੋ ਕੇ ਇੱਜ਼ਤ ਨਾਲ ਘਰ ਚਲਿਆ ਜਾਏਗਾ।
ਘਰ ਜਾਣ।
ਜਿਹਨਾਂ ਦਾ ਇੱਥੇ ਜੀ ਲੱਗਿਆ ਹੈ, ਜਿਹੜੇ ਜਾਂਦੇ ਨੇ ਸਮਝ ਕੇ ਪੀਂਦੇ ਨੇ ਨਾਮ, ਸਮਝਦੇ ਨੇ, ਫਿਰ ਨਾਮ ਦੀ ਦਾਰੂ ਪੀਂਦੇ ਨੇ। ਸੰਸਾਰ ਰੋਗੀ ਨਾਮ ਦਾਰੂ, ਸੰਸਾਰ ਰੋਗੀ ਹੈ ਸਾਰਾ ਹੀ, ਨਾਮ ਦਵਾਈ ਹੈ। ਜਿਹੜਾ ਪੀ ਲੂਗਾ ਛੁੱਟੀ ਹੋ ਜੂਗੀ, ਤੰਦਰੁਸਤ ਹੋ ਜੂਗਾ। ਗੁਣਾਂ ਦਾ ਇਲਾਜ ਹੈ, ਜਿਹੜੇ ਗੁਣ ਗਲੇ ਹੋਏ ਨੇ ਨਾ, ਉਹਨਾਂ ਦਾ ਇਲਾਜ ਨਾਮ ਦੀ ਦਵਾ ਦੇ ਵਿੱਚ।
ਉਹ ਸਾਰਾ ਇੱਕ ਪਾਸਾ ਜਿਹੜਾ ਲਕਵਾ ਮਾਰਿਆ ਠੀਕ ਹੋ ਜੂ।
ਇਸ ਹਿਸਾਬ ਨਾਲ ਬਾਬਾ ਜੀ ਸਰਗੁਣ ਆਪ ਨਿਰਗੁਣ ਵੀ ਹੋਈ।
ਅੱਧਾ ਸਰਗੁਣ ਹੈ, ਅੱਧਾ ਇੱਕ ਪਾਸਾ ਚੱਲਦਾ ਹੈ ਸਰਗੁਣ। ਸੱਜਾ ਪਾਸਾ ਸਰਗੁਣ ਹੈ, ਖੱਬਾ ਨਿਰਗੁਣ ਹੈ, ਇੱਕੋ ਹੀ ਆਦਮੀ ਹੈ।
ਲੱਖ ਵਾਲਾ ਨਿਰਗੁਣ।
ਜਦ ਉਹਨੂੰ ਅੱਧੇ ਨੂੰ ਲਕਵਾ ਮਾਰਿਆ ਹੋਇਆ, ਬਿਮਾਰ ਵੀ ਉਹੀ ਅੱਧਾ ਹਿੱਸਾ ਤੰਦਰੁਸਤ ਵੀ ਉਹੀ ਹੈ। ਜਿਹੜੇ ਅੱਧਾ ਪਾਸਾ ਤੰਦਰੁਸਤ ਨਹੀਂ ਹੈ, ਜਿਹੜਾ ਤੰਦਰੁਸਤ ਹਿੱਸਾ ਉਹ ਸਰਗੁਣ ਹੈ, ਉਹ ਤਾਂ ਚੱਲਦਾ ਹੈ ਇੱਕ ਹਿੱਸਾ ਤਾਂ, ਇੱਕ ਹਿੱਸਾ ਚੱਲਦਾ ਹੈ ਇਹਦਾ,
ਇਹ ਤਾਂ ਇਸ ਚੱਲਦਾ,
ਅੱਧਾ ਨਹੀਂ ਚੱਲਦਾ।
ਆਉਣ ਵਾਲਾ ਹਿੱਸਾ।
ਅੱਧਾ ਹਿੱਸਾ ਜਿਹੜਾ ਚੱਲਦਾ ਉਹ ਸਰਗੁਣ ਹੈ, ਅੱਧਾ ਨਿਰਗੁਣ ਹੈ। ਇੱਕੋ ਹੀ ਆਦਮੀ ਤਾਂ ਫਿਰ ਇੱਕੋ ਹੀ ਹੈ, ਦੋ ਤਾਂ ਹੈ ਨਹੀਂ। ਇਹਨਾਂ ਨੇ ਦੋ ਬਣਾਤੇ, ਬਸ ਆਹ ਗੱਲ ਹੈ, ਦੋ ਬਣਾਤੇ। ਇਸੇ ਨੂੰ ਦਾਲ ਕਹਿੰਦੇ ਆ ਅਸੀਂ। ਦਾਲ ਦਾ ਮਤਲਬ ਕੀ ਹੈ? ਅੱਧਾ ਹਿੱਸਾ ਚੱਲਦਾ, ਅੱਧਾ ਚੱਲਦਾ ਨਹੀਂ, ਤਾਂ ਦਾਲ ਹੈ। ਹੋਰ ਅੱਡ ਅੱਡ ਨਹੀਂ ਹੈ ਦੋ ਹਿੱਸੇ ਹੋਏ ਹੋਏ। ਇਹ ਨਹੀਂ ਵੀ ਅੱਧਾ ਵੱਢ ਕੇ ਸਿਰਤਾ ਪਰੇ ਕਿਤੇ।
ਉਹੀ ਲਫ਼ਜ਼ ਤਾਂ ਹੀ ਹੈ।
ਸ਼ਾਇਦ ਦਾਲ ਹੁਣ ਸਮਝ ਆ ਗਈ ਹੂ ਦਾਲ ਕੀ ਹੈ।
ਆਹ ਪੰਕਤੀ ਵੀ ਇਹੀ ਕਹਿੰਦੇ, ਸਰਗੁਣ ਨਿਰਗੁਣ ਨਿਰੰਕਾਰ,
ਦੋਏ ਨਿਰਾਕਾਰ ਨੇ, ਮਨ ਵੀ ਤਾਂ ਨਿਰਾਕਾਰ ਹੈ।
ਸਰਗੁਣ ਨਿਰਗੁਣ ਨਿਰੰਕਾਰ ਸੁੰਨ ਸਮਾਧੀ ਆਪ।
ਉਹ ਜਿਹੜਾ ਨਿਰੰਕਾਰ ਸੀ ਉਸੇ ਨੂੰ ਤਾਂ ਨਿਰੰਕਾਰ ਇੱਕ ਨੂੰ ਕਹਿੰਦੇ ਨੇ। ਨਿਰੰਕਾਰ ਇੱਕ ਹੈ, ਇਹ ਜਿਹੜਾ ਇੱਕ ਹੈ ਨਾ ਇੱਕ, ਉਹ ਨਿਰੰਕਾਰ, ਉਹਨੂੰ ਇਹ ਬਿਮਾਰੀ ਹੋਈ ਹੋਈ।
ਡਿਫੈਕਟ ਇੱਕ 'ਚ ਪਿਆ।
ਡਿਫੈਕਟ ਇੱਕ ਜੇ ਪੈਣਾ, ਸਰੀਰ ਬਾਡੀ ਇੱਕੋ ਹੀ ਹੈ, ਇੱਕ ਜੇ ਡਿਫੈਕਟ ਪੈਣਾ, ਅੱਧਾ ਤਾਂ ਹੋ ਹੀ ਨਹੀਂ ਸਕਦਾ ਸਰੀਰ, ਅੱਧਾ ਨਹੀਂ ਹੋ ਸਕਦਾ ਕਦੇ ਵੀ, ਇਹ ਡਿਵਾਈਡ ਨਹੀਂ ਹੋ ਸਕਦੀ ਹੁੰਦੀ ਜੋਤ। ਜਿਹੜੀ ਚੀਜ਼ ਪੈਦਾ ਨਹੀਂ ਹੋਈ ਡਿਵਾਈਡ ਕਿਵੇਂ ਹੋ ਜੂਗੀ? ਕਦੇ ਪੈਦਾ ਹੀ ਨਹੀਂ ਹੋਈ, ਨਾ ਇਹ ਪੈਦਾ ਹੋਈ ਹੈ, ਜੰਮੀ ਹੈ, ਨਾ ਇਹ ਮਰੀ ਹੈ, ਡਿਵਾਈਡ ਕਿਵੇਂ ਹੋ ਜੂਗੀ? ਡਿਵਾਈਡ ਹੋ ਗਏ ਫਿਰ ਤਾਂ ਦੋ ਹੋ ਗਈਆਂ। ਇਹ ਉਹੀ ਗੱਲ ਹੈ ਜਿਹੜਾ ਉਹ ਕਹਿੰਦੇ ਨੇ ਉਹ ਪੀ ਗਿਆ ਅਮਰਤ, ਉਹਦੇ ਸਿਰ ਵੱਢ ਤੇ ਦੋ ਹੋ ਗਏ। ਦੋ ਕਿਵੇਂ ਹੋ ਜਾਣਗੇ? ਅਮਰ ਚੀਜ਼ ਤੇ ਦੋ ਕਿਵੇਂ ਹੋ ਜਾਣਗੇ? ਤੇ ਦੋ ਹੀ ਅਮਰ ਹੋ ਗਏ। ਉਹ ਇਹੋ ਜਿਹੀਆਂ ਗੱਲਾਂ ਇਹਨਾਂ ਦੀਆਂ ਢਕੌਂਸਲੇ ਮਾਰੇ ਨੇ ਉੱਥੇ ਰਿਸ਼ੀਆਂ ਮੁਨੀਆਂ ਦੇ। ਸਮਾਂ ਗੱਲ ਅਲਝਾਤੀ ਉੱਥੇ ਜ਼ਿਆਦਾ। ਸਰਗੁਣ ਨਿਰਗੁਣ ਨਿਰੰਕਾਰ ਇੱਕੋ ਹੀ ਹੈ। ਨਿਰੰਕਾਰ ਹੈ ਜਿਹੜਾ, ਉਹ ਬਿਮਾਰ ਹੋ ਗਿਆ, ਉਹਨੂੰ ਲਕਵਾ ਮਾਰ ਗਿਆ ਤੇ ਇੱਕ ਹਿੱਸੇ ਨੂੰ, ਲੱਤ ਨਹੀਂ ਕੰਮ ਕਰਦੀ, ਬਾਂਹ ਨਹੀਂ ਕੰਮ ਕਰਦੀ, ਇੱਧਰਲਾ ਹਿੱਸਾ ਹੀ ਨਹੀਂ ਕੰਮ ਕਰਦਾ। ਸਮਝਿਆ ਨਹੀਂ? ਬਸ ਆਹ ਗੱਲ ਹੈ। ਅਸੀਂ ਇਹਦੇ ਵਿੱਚ ਜ਼ਿਆਦਾ ਨੇੜੇ ਦੀ ਐਗਜ਼ਾਮਪਲ ਦੇ ਸਕਦੇ ਹਾਂ। ਲਕਵੇ ਦੇ ਵਿੱਚ ਦੋ ਨਹੀਂ ਹੈ। ਦੋ ਇਸ ਕਰਕੇ ਨਾ, ਅੱਧਾ ਹਿੱਸਾ ਡੈਡ ਹੈ, ਅੱਧਾ ਹਿੱਸਾ ਕੰਮ ਕਰਦਾ।
ਹਾਂਜੀ।
ਸਰਗੁਣ ਨਿਰਗੁਣ ਨਿਰੰਕਾਰ ਸੁੰਨ ਸਮਾਧੀ ਆਪ।
ਇਹਨਾਂ ਨੇ ਕੀ ਕੀਤਾ? ਇਹਨਾਂ ਨੇ ਸਰਗੁਣ ਬਣਾ ਲਿਆ ਜਿਹੜਾ ਅਸੀਂ ਦੇਹਧਾਰੀ ਆ, ਇਹਨੂੰ ਬਣਾਤਾ ਸਰਗੁਣ। ਸਰਗੁਣ ਅਸਲ 'ਚ ਹੋਰ ਗੱਲ ਹੈ, ਸਰਗੁਣ ਹੋਰ ਗੱਲ ਸੀ। ਇਹ ਸਰਗੁਣ ਕਿਵੇਂ ਬਣਾਤਾ? ਅਸਲ ਤ੍ਰੈ ਗੁਣੀ ਮਾਇਆ, ਤਿੰਨ ਗੁਣ ਨੇ ਨਾ ਮਾਇਆ 'ਚ, ਰਜੋ ਤਮੋ ਸਤੋ। ਕਿਹਾ ਹੋਇਆ ਤਾਂ ਗੁਣ, ਅਸਲ ਇਹ ਗੁਣ ਨਾਲੇ ਨਾਲ ਨਹੀਂ ਸੀ। ਇਹਦੇ ਗੁਣ ਨੇ ਨਾ ਲਫ਼ਜ਼ ਤਿੰਨ ਗੁਣ, ਇਹ ਤਿੰਨ ਗੁਣ ਨੰਨੇ ਨਾਲ ਨੇ। ਇੱਥੇ ਨੰਨਾ ਹੋਣਾ ਚਾਹੀਦਾ, ਨੰਨਾ ਨਾਣਾ ਮਿਕਸ ਕੀਤਾ ਹੋਇਆ ਇਹਨਾਂ ਨੇ। ਇਹ ਗੁਣ
ਗੁਣ ਹੀ ਭਰਿਆ
ਗੁਣ ਹੀ ਭਰਿਆ ਮੈਂ ਫਿਰਾਂ, ਲੋਕ ਕਹਿਣ ਦਰਵੇਸ਼। ਗੁਣ ਦਾ ਗੱਗੇ ਨੂੰ ਔਂਕੜ ਜਿਹੜਾ ਨੰਨਾ, ਉਹਦਾ ਮਤਲਬ ਹੁੰਦਾ ਗੁਨਾਹ, ਨੁਕਸ। ਜਿਹੜਾ ਗੱਗੇ ਨੂੰ ਔਂਕੜ ਨਾਣਾ ਗੁਣ, ਉਹਦਾ ਮਤਲਬ ਹੁੰਦਾ ਗੁਣ। ਇੰਨਾ ਹੀ ਫਰਕ ਹੈ। ਇਹ ਫਰਕ ਮਿਕਸ ਕਰਤਾ ਇਹਨਾਂ ਨੇ। ਉਹਦਾ ਗੁਨਾਹ ਲਫ਼ਜ਼ ਹੈ ਨਾ, ਕਮੀ, ਉਹ ਨੰਨਾ ਨਾਣੇ ਦਾ ਮਿਕਸ ਅਪ ਕੀਤਾ ਹੋਇਆ ਗੁਰਬਾਣੀ ਸਾਰੀ ਭਾਸ਼ਾ ਮਿਕਸ ਅਪ ਕਰ। ਉਹ ਜਿਹੜੇ ਤਿੰਨ ਗੁਣ ਨੇ ਰਜੋ ਤਮੋ ਸਤੋ, ਇਹ ਤਿੰਨ ਕਮੀਆਂ ਨੇ ਆਦਮੀ 'ਚ। ਤਿੰਨ ਸਟੇਜਾਂ ਨੇ ਸਾਡੀਆਂ ਮਾਇਆ ਦੇ ਵਿੱਚ, ਰਜ ਗੁਣ, ਤਮ ਗੁਣ, ਸਤ ਗੁਣ ਕਹੀਐ, ਇਹ ਤੇਰੀ ਸਭ ਤਾਂ ਮਾਇਆ। ਉਹ ਤਾਂ ਛੱਡਣੇ ਨੇ ਗੁਣ। ਜੇ ਗੁਣ ਛੱਡਣੇ ਨੇ, ਇਹਦਾ ਮਤਲਬ ਗੁਣ ਨਹੀਂ ਹਨ, ਗੁਨਾਹ ਨੇ। ਇਹ ਗੁਣ ਤਿਆਗੀ ਦੇ ਥੋੜੀ ਹੁੰਦੇ ਨੇ, ਗੁਣ ਗ੍ਰਹਿਣ ਕਰਨੇ ਨੇ, ਗੁਨਾਹ ਛੱਡਣੇ ਨੇ। ਉਹ ਤਿੰਨ ਕਮੀਆਂ ਛੱਡਣੀਆਂ ਨੇ ਇਹ। ਉਹ ਤਿੰਨ ਕਮੀਆਂ ਡਿੱਕਾ ਬਣੀਆਂ ਹੋਈਆਂ ਨੇ।